ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਮੇਰੇ YouTube channel ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਜੀ ਗਜਰੇਲਾ, ਗਾਜਰ ਦਾ ਹਲਵਾ ਬਣਾਵਾਂਗੇ ਜੀ। ਗਾਜਰ ਦਾ ਹਲਵਾ ਬਣਾਉਣ ਵਾਸਤੇ ਆਪਾਂ ਦੋ ਕਿਲੋ ਗਾਜਰਾਂ ਲਈਆਂ, ਮੋਟੀਆਂ ਗਾਜਰਾਂ ਗਜਰੇਲੇ ਵਾਲੀਆਂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਛਿੱਲ ਲਿਆ ਆ ਤੇ ਹੁਣ ਆਪਾਂ ਇਹਨਾਂ ਨੂੰ ਕੱਦੂਕਸ ਕਰਦੇ ਹਾਂ। ਆਪਾਂ ਅੱਧੀਆਂ ਗਾਜਰਾਂ ਕੱਦੂਕਸ ਕਰ ਲਈਆਂ ਤੇ ਆਪਾਂ ਹੁਣ ਗਾਜਰਾਂ ਸਾਰੀਆਂ ਨੂੰ ਕੱਦੂਕਸ ਕਰਾਂਗੇ। ਗਾਜਰਾਂ ਆਪਾਂ ਮੋਟੇ ਪਾਸਿਓਂ ਕੱਦੂਕਸ ਕੀਤੀਆਂ ਆ, ਇਹ ਜਲਦੀ ਗਲ ਜਾਂਦੀਆਂ ਆ, ਇਹਦੇ ਵਿੱਚ ਗਲਣਾ ਆਸਾਨੀ ਹੋ ਜਾਂਦੀ ਹੈ। ਤੇ ਹੁਣ ਆਪਾਂ ਇਸ ਨੂੰ ਕੜਾਹੀ ਦੇ ਵਿੱਚ ਪਾ ਲਾਂਗੇ। ਸਾਰੀਆਂ ਗਾਜਰਾਂ ਨੂੰ ਆਪਾਂ ਕੜਾਹੀ ਦੇ ਵਿੱਚ ਪਾ ਲਾਂਗੇ। ਅਤੇ ਗਾਜਰ ਦੇ ਹਲਵੇ ਨੂੰ ਟਾਈਮ ਤਾਂ ਜ਼ਰੂਰ ਲੱਗਦਾ ਆ, ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਇਸ ਨੂੰ। ਇਸ ਨੂੰ ਆਪਾਂ ਘੱਟ ਗੈਸ 'ਤੇ ਸੇਕ ਲਵਾਵਾਂਗੇ ਅਤੇ ਗਾਜਰਾਂ ਨੂੰ ਚੰਗੀ ਤਰ੍ਹਾਂ ਆਪਾਂ ਇਸ ਤਰ੍ਹਾਂ ਪਕਾ ਲਾਂਗੇ। ਹੁਣ ਆਪਾਂ ਇਸ ਨੂੰ ਗਾਜਰਾਂ ਸਾਰੀਆਂ ਨੂੰ ਇਹਦੇ ਵਿੱਚ ਪਾ ਦਿੱਤਾ ਆ ਅਤੇ ਹੁਣ ਆਪਾਂ ਇਸ ਨੂੰ ਹਿਲਾਈ ਜਾਵਾਂਗੇ। ਥੋੜ੍ਹਾ ਥੋੜ੍ਹਾ ਗਾਜਰਾਂ ਨੂੰ ਸੇਕ ਲੱਗਣਾ ਸ਼ੁਰੂ ਹੋ ਗਿਆ ਆ। ਹੁਣ ਆਪਾਂ ਇਹਨੂੰ ਫੁੱਲ ਗੈਸ 'ਤੇ ਹੀ ਬਣਾਵਾਂਗੇ। ਪਹਿਲੇ ਫੁੱਲ ਗੈਸ ਆਪਾਂ ਰੱਖਾਂਗੇ, ਬਾਅਦ ਵਿੱਚ ਜਦੋਂ ਗਾਜਰ ਆਪਣੀ ਥੋੜ੍ਹੀ ਪੱਕ ਗਈ ਫਿਰ ਆਪਾਂ ਇਸ ਨੂੰ ਘੱਟ ਗੈਸ 'ਤੇ ਬਣਾਵਾਂਗੇ। ਹੁਣ ਗਾਜਰ ਆਪਣੀ ਪੱਕਣੀ ਸ਼ੁਰੂ ਹੋ ਗਈ ਹੈ ਅਤੇ ਇਸ ਦਾ ਕਲਰ ਵੀ ਚੇਂਜ ਹੋਣਾ ਸ਼ੁਰੂ ਹੋ ਗਿਆ ਆ। ਆਪਾਂ ਗਾ ਇਸ ਨੂੰ ਗਾਜਰ ਨੂੰ ਢੱਕ ਕੇ ਪਕਾ ਲਿਆ ਸੀਗਾ। ਦਸ ਕੁ ਪੰਦਰਾਂ ਮਿੰਟ ਆਪਾਂ ਢੱਕ ਕੇ ਇਹਨੂੰ ਰੱਖ ਦਿੱਤਾ ਸੀ। ਗਾਜਰ ਆਪਣੀ ਪੱਕਣੀ ਸ਼ੁਰੂ ਹੋ ਗਈ ਆ। ਕਲਰ ਵੀ
ਗਾਜਰ ਦਾ ਕਲਰ ਵੀ ਬਿਲਕੁਲ ਚੇਂਜ ਹੋਣਾ ਸ਼ੁਰੂ ਹੋ ਗਿਆ ਹੈ। ਤੇ ਆਪਾਂ ਇਸ ਨੂੰ
ਹੁਣ ਆਪਾਂ ਫੁੱਲ ਗੈਸ 'ਤੇ ਆਪਾਂ ਇਹਨੂੰ ਪਕਾਉਂਦੇ ਹਾਂ, ਫਿਰ ਆਪਾਂ ਇਸ ਦਾ ਗੈਸ ਘੱਟ ਆਪਾਂ ਫਲੇਮ ਕਰਾਂਗੇ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਸਭ ਤੋਂ ਪਹਿਲੇ ਦੁੱਧ। ਦੁੱਧ ਨੂੰ ਆਪਾਂ ਪਾਵਾਂਗੇ ਕਿਉਂਕਿ ਦੁੱਧ ਨੂੰ ਵੀ ਟਾਈਮ ਲੱਗਦਾ ਸੁੱਕਣ ਨੂੰ। ਦੁੱਧ ਆਪਾਂ ਪਾ ਦਾਂਗੇ। ਦੁੱਧ ਮੈਂ ਲਿਆ ਆ ਫੁੱਲ ਫੈਟ, ਅੱਧਾ ਕਿੱਲੋ ਮੈਂ ਦੁੱਧ ਲਿਆ ਆ, ਅੱਧਾ ਕਿੱਲੋ ਫੁੱਲ ਫੈਟ ਆਪਾਂ ਦੁੱਧ ਲਿਆ। ਆਪਾਂ ਇਸ ਨੂੰ ਦੁੱਧ ਨੂੰ ਇਹਦੇ ਵਿੱਚ ਪਾ ਦਿੰਦੇ ਹਾਂ ਅਤੇ ਦੁੱਧ ਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਫਿਰ ਇਸ ਨੂੰ ਦਸ ਕੁ ਮਿੰਟ ਆਪਾਂ ਫਿਰ ਢੱਕ ਕੇ ਇਸ ਨੂੰ ਪਕਾਵਾਂਗੇ। ਆਪਣੀ ਗਾਜਰ ਵੀ ਫਿਰ ਚੰਗੀ ਤਰ੍ਹਾਂ ਗਲ ਜਾਏਗੀ ਅਤੇ ਦੁੱਧ ਵੀ ਚੰਗੀ ਤਰ੍ਹਾਂ ਰਿੱਝਣਾ ਸ਼ੁਰੂ ਹੋ ਜਾਏਗਾ। ਦੁੱਧ ਨੂੰ ਉਬਾਲਾ ਥੋੜ੍ਹਾ ਆਉਣਾ ਸ਼ੁਰੂ ਹੋ ਗਿਆ ਆ ਅਤੇ ਆਪਾਂ ਹੁਣ ਇਸ ਨੂੰ ਜਦੋਂ ਉਬਾਲਾ ਸ਼ੁਰੂ ਹੋ ਗਿਆ ਅਤੇ ਆਪਾਂ ਇਸ ਨੂੰ ਇੱਕ ਉਬਾਲਾ ਦਵਾ ਕੇ ਅਤੇ ਇਸ ਨੂੰ ਢੱਕਣ ਦੇ ਕੇ ਢੱਕ ਦਾਂਗੇ ਆਪਾਂ ਦਸ ਕੁ ਮਿੰਟ ਵਾਸਤੇ। ਦਸ ਕੁ ਮਿੰਟ ਢੱਕਣ ਤੋਂ ਬਾਅਦ ਆਪਾਂ ਇਸ ਨੂੰ ਫਿਰ ਚੈੱਕ ਕਰਾਂਗੇ। ਹੁਣ ਦੁੱਧ ਆਪਣਾ ਰਿੱਝਣਾ ਸ਼ੁਰੂ ਹੋ ਗਿਆ ਹੈ ਅਤੇ ਆਪਾਂ ਹੁਣ ਇਸ ਨੂੰ ਦਸ ਕੁ ਮਿੰਟ ਵਾਸਤੇ ਢੱਕ ਕੇ ਰੱਖ ਦਿੰਨੇ ਹਾਂ। ਦਸ ਮਿੰਟ ਢੱਕਣ ਤੋਂ ਬਾਅਦ ਆਪਾਂ ਹੁਣ ਇਸ ਨੂੰ ਚੈੱਕ ਕਰ ਲੈਂਦੇ ਹਾਂ। ਹੁਣ ਆਪਣਾ ਦੁੱਧ ਥੋੜ੍ਹਾ ਜਿਹਾ ਰਿੱਝਣਾ ਵੀ ਸ਼ੁਰੂ ਹੋ ਗਿਆ ਅਤੇ ਇਹਦਾ ਸੁੱਕ ਵੀ ਜਾਏਗਾ ਦੁੱਧ, ਪਰ ਹੁਣ ਆਪਾਂ ਇਸ ਨੂੰ ਢੱਕਣ ਤੋਂ ਬਿਨਾਂ ਹੀ ਇਸ ਨੂੰ ਪਕਾਵਾਂਗੇ।
ਜਿਹੜਾ ਆਪਾਂ ਇੰਸਟੈਂਟ ਕਹਿੰਦੇ ਹਾਂ ਬਣਾਉਣ ਵਾਸਤੇ, ਇੰਸਟੈਂਟ ਵਿੱਚ ਉਹ ਮਜ਼ਾ ਨਹੀਂ ਆਉਂਦਾ ਜਿਸ ਤਰ੍ਹਾਂ ਆਪਾਂ ਇਸ ਤਰ੍ਹਾਂ ਆਪਾਂ ਆਪਣੇ ਇਸ ਨੂੰ ਬਣਾ ਕੇ ਜਿਸ ਤਰ੍ਹਾਂ ਮਜ਼ਾ ਆਉਂਦਾ, ਉਸ ਤਰ੍ਹਾਂ ਇੰਸਟੈਂਟ ਨਾਲ ਮਜ਼ਾ ਨਹੀਂ ਆਉਂਦਾ। ਉਹ ਬਣ ਤਾਂ ਜ਼ਰੂਰ ਜਾਂਦਾ, ਪਰ ਉਹਦੇ ਵਿੱਚ ਉਹ ਟੇਸਟ ਨਹੀਂ ਆਉਂਦਾ ਜੇ ਜਿਹੜਾ ਆਪਾਂ ਇਸ ਤਰ੍ਹਾਂ ਬਣਾਉਂਦੇ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਬੂਰਾ ਖੰਡ। ਮੈਂ ਪੀਸੀ ਹੋਈ ਖੰਡ ਲਈ ਹੈ, ਤੁਸੀਂ ਚਾਹੋ ਤਾਂ ਦੂਸਰੀ ਮੋਟੀ ਵੀ ਪਾ ਸਕਦੇ, ਕਿਉਂਕਿ ਦੁੱਧ ਵੀ ਵਿੱਚ ਹੁੰਦਾ ਹੈ ਤਾਂ ਗਾਜਰ ਦਾ ਵੀ ਪਾਣੀ ਕਾਫੀ ਹੁੰਦਾ ਆ। ਚੰਗੀ ਤਰ੍ਹਾਂ ਆਪਣੀ ਚੀਨੀ ਮੈਲਟ ਹੋ ਜਾਂਦੀ ਹੈ, ਪਿਘਲ ਜਾਂਦੀ ਹੈ ਚੀਨੀ। ਹੁਣ ਆਪਾਂ ਚੀਨੀ ਨੇ ਵੀ ਪਾਣੀ ਛੱਡਣਾ ਅਤੇ ਆਪਾਂ ਇਸ ਨੂੰ ਹੁਣ ਬਿਨਾਂ ਢੱਕਣ ਤੋਂ ਇਸ ਨੂੰ ਪਕਾਵਾਂਗੇ। ਚੀਨੀ ਵੀ ਆਪਣੀ ਨੇ ਪਾਣੀ ਛੱਡਣਾ ਆ ਅਤੇ ਚੰਗੀ ਤਰ੍ਹਾਂ ਫਿਰ ਆਪਾਂ ਇਸ ਦਾ ਪਾਣੀ ਵੀ ਸੁਕਾਵਾਂਗੇ ਅਤੇ ਦੁੱਧ ਨੂੰ ਵੀ ਸੁਕਾ ਲਾਂਗੇ ਚੰਗੀ ਤਰ੍ਹਾਂ। ਹੁਣ ਆਪਾਂ ਇਸ ਨੂੰ ਘੱਟ ਗੈਸ 'ਤੇ ਕਰ ਦਿੱਤਾ ਆ ਅਤੇ ਹੁਣ ਇਸ ਦੇ ਉੱਪਰ ਢੱਕਣ ਰੱਖ ਦਾਂਗੇ। ਢੱਕਣ ਰੱਖ ਕੇ ਪਕਾਵਾਂਗੇ ਅਤੇ ਆਪਾਂ ਦੂਸਰੇ ਪਾਸੇ ਗੈਸ 'ਤੇ ਇੱਕ ਫਰਾਈ ਪੈਨ ਰੱਖ ਕੇ ਇਹਦੇ ਵਿੱਚ ਦੋ ਚਮਚ ਦੇਸੀ ਘਿਓ ਪਾਵਾਂਗੇ। ਦੇਸੀ ਘਿਓ ਆਪਾਂ ਪਾ ਕੇ ਇਹਦੇ ਵਿੱਚ ਆਪਣੇ ਡਰਾਈ ਫਰੂਟ ਜੋ ਵੀ ਤੁਸੀਂ ਪਾਉਣਾ ਚਾਹੁੰਦੇ ਆ, ਉਸ ਨੂੰ ਆਪਾਂ ਇਹਦੇ ਵਿੱਚ ਰੋਸਟ ਕਰ ਲੈਣਾ ਆ। ਮੈਂ ਇੱਥੇ ਲਿਆ ਆ ਕਾਜੂ ਲਏ ਆ, ਬਦਾਮ, ਪਿਸਤਾ ਅਤੇ ਮੈਂ ਥੋੜ੍ਹੇ ਜਿਹੇ ਮਗਜ਼ ਲਏ ਆ। ਆਪਾਂ ਉਹ ਆਪਾਂ ਪਾਣੇ ਇਹਦੇ ਵਿੱਚ। ਤੁਸੀਂ ਜੋ ਵੀ ਮਰਜ਼ੀ, ਤੁਹਾਡੀ ਮਰਜ਼ੀ, ਜੋ ਤੁਸੀਂ ਪਾਉਣਾ ਚਾਹੁੰਦੇ ਪਾ ਸਕਦੇ ਹੋ, ਜਿਹੜੇ ਵੀ ਤੁਹਾਡੇ ਕੋਲ ਘਰ ਵਿੱਚ ਆਸਾਨੀ ਨਾਲ ਮਿਲ ਸਕਣ ਤੁਹਾਨੂੰ, ਉਸ ਉਹੀ ਤੁਸੀਂ ਡਰਾਈ ਫਰੂਟ ਪਾ ਸਕਦੇ ਆ। ਇਹਨੂੰ ਮੈਂ ਥੋੜ੍ਹਾ ਬਣਾ ਰਹੀ ਹਾਂ ਸ਼ਾਦੀਆਂ ਵਾਲਾ, ਜਿੱਦਾਂ ਮੈਰਿਜ ਦੇ ਵਿੱਚ ਬਣਦਾ ਆ, ਆਪਾਂ ਉਸ ਤਰ੍ਹਾਂ ਬਣਾਵਾਂਗੇ। ਰੈਸਟੋਰੈਂਟ ਸਟਾਈਲ ਆਪਾਂ ਇਸ ਨੂੰ ਬਣਾਵਾਂਗੇ, ਜਿਸ ਤਰ੍ਹਾਂ ਹਲਵਾਈ ਬਣਾਉਂਦੇ ਆ, ਆਪਾਂ ਉਸ ਤਰ੍ਹਾਂ ਇਸ ਨੂੰ ਬਣਾਵਾਂਗੇ ਚੰਗੀ ਤਰ੍ਹਾਂ ਪੂਰੇ ਪ੍ਰੋਸੈਸ ਦੇ ਨਾਲ। ਇੰਸਟੈਂਟ ਦੇ ਵਿੱਚ ਉਹ ਮਜ਼ਾ ਨਹੀਂ ਆਉਂਦਾ ਜਿੰਨਾ ਆਪਾਂ ਨੂੰ ਇਸ ਤਰ੍ਹਾਂ ਬਣਾ ਕੇ ਮਜ਼ਾ ਆਉਂਦਾ ਹੈ ਅਤੇ ਚੀਜ਼ ਵੀ ਬਹੁਤ ਵਧੀਆ ਸਵਾਦ ਬਣਦੀ ਆਪਣੀ। ਆਪਾਂ ਗਜਰੇਲਾ ਪੂਰਾ ਹੀ ਹਲਵਾਈ ਸਟਾਈਲ ਬਣਾਵਾਂਗੇ, ਰੈਸਟੋਰੈਂਟ ਸਟਾਈਲ ਬਣਾਵਾਂਗੇ। ਹੁਣ ਆਪਾਂ ਇਸ ਨੂੰ ਇਹਨਾਂ ਨੂੰ ਡਰਾਈ ਫਰੂਟ ਨੂੰ ਇਹਦੇ ਵਿੱਚ ਘਿਓ ਵਿੱਚ ਰੋਸਟ ਕਰ ਲਾਂਗੇ। ਘਿਓ ਮੈਂ ਸਿਰਫ ਦੋ ਚਮਚ ਹੀ ਪਾਇਆ, ਕਿਉਂਕਿ ਆਪਾਂ ਉਹਦੇ ਵਿੱਚ ਖੋਇਆ ਵੀ ਪਾਉਣਾ ਆ, ਦੁੱਧ ਵੀ ਪਾਇਆ ਆ, ਜ਼ਿਆਦਾ ਮੈਂ ਘਿਓ ਨਹੀਂ ਪਾਇਆ ਹੈਗਾ। ਹੁਣ ਆਪਣੇ ਡਰਾਈ ਫਰੂਟ ਰੋਸਟ ਹੋ ਗਿਆ ਤਾਂ ਆਪਾਂ ਹੁਣ ਗੈਸ ਨੂੰ ਬੰਦ ਕਰ ਦਿੰਨੇ ਹਾਂ ਅਤੇ ਹੁਣ ਆਪਾਂ ਦੇਖ ਲੈਂਦੇ ਹਾਂ ਆਪਣੇ ਗਜਰੇਲੇ ਨੂੰ। ਗਜਰੇਲੇ ਆਪਣੇ ਦਾ ਦੁੱਧ ਵੀ ਸੁੱਕ ਗਿਆ ਅਤੇ ਪਾਣੀ ਵੀ ਸੁੱਕਣਾ ਸ਼ੁਰੂ ਹੋ ਗਿਆ ਵਾ। ਤਕਰੀਬਨ ਪਾਣੀ ਸੁੱਕ ਹੀ ਗਿਆ, ਬਿਲਕੁਲ ਥੋੜ੍ਹਾ ਜਿਹਾ ਪਾਣੀ ਆ, ਉਹ ਵੀ ਆਪਾਂ ਇਸ ਨੂੰ ਸੁਕਾ ਲਾਂਗੇ। ਇਸ ਨੂੰ ਆਪਾਂ ਜਦੋਂ ਬਿਨਾਂ ਢੱਕਣ ਤੋਂ ਕਰਦੇ ਹਾਂ ਤਾਂ ਭਾਫ ਬਣ ਕੇ ਪਾਣੀ ਨਿਕਲ ਜਾਂਦਾ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣਾ ਖੋਇਆ। ਖੋਇਆ ਮੈਂ ਲਿਆ ਇੱਥੇ ਡੇਢ ਸੌ ਗ੍ਰਾਮ, ਡੇਢ ਸੌ ਗ੍ਰਾਮ ਲਿਆ ਵਾ, ਇੱਕ ਸੌ ਪੰਜਾਹ ਗ੍ਰਾਮ ਮੈਂ ਲਿਆ ਆ ਖੋਇਆ। ਖੋਏ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮੈਲਟ ਕਰ ਲਾਂਗੇ। ਖੋਇਆ ਬਿਲਕੁਲ ਤਾਜ਼ਾ ਸੀ, ਇਸ ਨੂੰ ਫਰਿੱਜ ਵਿੱਚ ਵੀ ਨਹੀਂ ਰੱਖਿਆ, ਬਾਹਰ ਸੀ, ਇਸ ਕਰਕੇ ਥੋੜ੍ਹਾ ਹੀ ਪਿਘਲਿਆ ਹੋਇਆ ਸੀ। ਹੁਣ ਆਪਾਂ ਇਸ ਨੂੰ ਇਸ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਖੋਏ ਨੂੰ।
ਖੋਇਆ ਚੰਗੀ ਤਰ੍ਹਾਂ ਮਿਕਸ ਕਰਾਂਗੇ ਆਪਾਂ, ਇਹਦੇ ਵਿੱਚ ਖੋਏ ਨੂੰ ਵੀ ਸੇਕ ਲੱਗ ਜੂਗਾ ਅਤੇ ਜਿਹੜਾ ਆਪਣਾ ਥੋੜ੍ਹਾ ਮਾੜਾ ਮੋਟਾ ਵੀ ਇਹਦੇ ਥੋੜ੍ਹਾ ਵੀ ਪਾਣੀ ਹੈਗਾ ਇਹਦੇ ਵਿੱਚ, ਉਹ ਵੀ ਸੁੱਕ ਜਾਏਗਾ। ਪਾਣੀ ਆਪਾਂ ਬਿਲਕੁਲ ਨਹੀਂ ਆਪਾਂ ਰੱਖਣਾ ਇਹਦੇ ਵਿੱਚ, ਬਿਲਕੁਲ ਸੁੱਕਾ ਆਪਾਂ ਇਸ ਨੂੰ ਬਣਾਉਣਾ ਆ। ਹੁਣ ਆਪਣਾ ਖੋਇਆ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਗਿਆ ਆ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਅਤੇ ਖੋਇਆ ਵੀ ਚੰਗੀ ਤਰ੍ਹਾਂ ਮਿਕਸ ਹੋ ਗਿਆ ਅਤੇ ਆਪਣੇ ਪਾਣੀ ਵੀ ਬਿਲਕੁਲ ਅਤੇ ਦੁੱਧ ਵੀ ਸੁੱਕ ਚੁੱਕਾ ਆ। ਗਜਰੇਲਾ ਆਪਣਾ ਬਣ ਗਿਆ। ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾ ਦਾਂਗੇ। ਜਿਹੜੇ ਆਪਾਂ ਡਰਾਈ ਫਰੂਟ ਰੋਸਟ ਕੀਤੇ ਸੀ ਦੇਸੀ ਘਿਓ ਦੇ ਵਿੱਚ, ਆਪਾਂ ਉਹਨਾਂ ਨੂੰ ਪਾ ਦਾਂਗੇ। ਅਤੇ ਮੈਂ ਉਹਨਾਂ ਦੇ ਵਿੱਚ ਕਿਸ਼ਮਿਸ਼ ਨਹੀਂ ਸੀ ਪਾਈ, ਉਸ ਨੂੰ ਹੁਣ ਆਪਾਂ ਕਿਸ਼ਮਿਸ਼ ਨੂੰ ਪਾ ਦਿੰਦੇ ਹਾਂ। ਕਿਸ਼ਮਿਸ਼ ਵੀ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਪਾਵਾਂਗੇ, ਉਹ ਮੈਂ ਰੋਸਟ ਨਹੀਂ ਕੀਤੀ ਸੀਗੀ। ਸਾਰੇ ਡਰਾਈ ਫਰੂਟ ਪਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਕਿਸ਼ਮਿਸ਼ ਪਾ ਦਿੱਤੀ ਆ ਅਤੇ ਹੁਣ ਆਪਾਂ ਇਸ ਨੂੰ ਥੋੜ੍ਹਾ ਜਿਹਾ ਹਿਲਾ ਦਿੰਦੇ ਅਤੇ ਥੋੜ੍ਹਾ ਜਿਹਾ ਆਪਾਂ ਇਸ ਨੂੰ ਸੇਕ ਲਵਾਵਾਂਗੇ, ਕਿਉਂਕਿ ਆਪਾਂ ਡਰਾਈ ਫਰੂਟ ਰੋਸਟ ਕੀਤੇ ਹੋਏ ਆ, ਜ਼ਿਆਦਾ ਆਪਾਂ ਇਸ ਨੂੰ ਸੇਕ ਨਹੀਂ ਲਵਾਉਣਾ। ਅਤੇ ਇਹ ਬਹੁਤ ਹੀ ਇਸ ਤਰ੍ਹਾਂ ਵਧੀਆ ਬਣਦਾ ਆ। ਟਾਈਮ ਇਸ ਨੂੰ ਜ਼ਰੂਰ ਲੱਗ ਜਾਂਦਾ, ਪਰ ਬਹੁਤ ਹੀ ਵਧੀਆ ਸਵਾਦ ਬਣਦਾ, ਬਿਲਕੁਲ ਰੈਸਟੋਰੈਂਟ ਸਟਾਈਲ। ਅਤੇ ਸ਼ਾਦੀਆਂ, ਜਿੱਦਾਂ ਤੁਸੀਂ ਵਿਆਹ ਪਾਰਟੀ ਸ਼ਾਦੀ ਵਿੱਚ ਖਾਂਦੇ ਆ, ਉਸੇ ਤਰ੍ਹਾਂ ਹੀ
ਉਸੇ ਤਰ੍ਹਾਂ ਹੀ ਇਹ ਬਣ ਕੇ ਤਿਆਰ ਹੁੰਦਾ ਹੈ। ਦੇਖੋ, ਇਸ ਦਾ ਕਲਰ ਵੀ ਬਹੁਤ ਵਧੀਆ ਆਇਆ। ਮੈਂ ਇਸ ਨੂੰ ਰਾਤ ਦੇ ਟਾਈਮ ਬਣਾਇਆ, ਥੋੜ੍ਹਾ ਕਲਰ ਦਾ ਫਰਕ ਹੋ ਸਕਦਾ ਆ। ਅਤੇ ਹੁਣ ਆਪਾਂ ਇਸ ਨੂੰ ਇੱਕ ਬੋਲ ਦੇ ਵਿੱਚ ਕੱਢ ਲੈਂਦੇ ਹਾਂ। ਇਸ ਨੂੰ ਗਰਮ ਗਰਮ ਖਾਣ ਦਾ ਹੀ ਮਜ਼ਾ ਆਉਂਦਾ ਹੈ। ਹੁਣ ਆਪਾਂ ਇਸ ਨੂੰ ਗਰਮ ਗਰਮ ਸਰਵ ਕਰਾਂਗੇ। ਇੱਕ ਬੋਲ ਦੇ ਵਿੱਚ ਇਸ ਨੂੰ ਕੱਢ ਲੈਂਦੇ ਹਾਂ।
ਆਪਾਂ ਇਸ ਨੂੰ ਇੱਕ ਬੋਲ ਦੇ ਵਿੱਚ ਕੱਢ ਕੇ ਅਤੇ ਸਾਰਿਆਂ ਨੂੰ ਸਰਵ ਕਰਾਂਗੇ। ਅਤੇ ਇਹ ਮੈਂ ਥੋੜ੍ਹੇ ਜਿਹੇ ਡਰਾਈ ਫਰੂਟ ਜਿਹੜੇ ਆਪਾਂ ਰੋਸਟ ਕੀਤੇ ਸੀ ਦੇਸੀ ਘਿਓ ਦੇ ਵਿੱਚ, ਉਹ ਮੈਂ ਥੋੜ੍ਹੇ ਜਿਹੇ ਰੱਖ ਲਏ ਸੀ ਅਤੇ ਹੁਣ ਆਪਾਂ ਉਸ ਨੂੰ ਇਹਦੇ ਉੱਤੇ ਪਾ ਦਾਂਗੇ। ਬਿਲਕੁਲ ਹਲਵਾਈ ਵਾਂਗੂ ਅਤੇ ਰੈਸਟੋਰੈਂਟ ਸਟਾਈਲ ਵਿਆਹ ਸ਼ਾਦੀਆਂ ਵਾਂਗੂ ਆਪਣਾ ਗਜਰੇਲਾ ਬਣ ਕੇ ਤਿਆਰ ਹੋਇਆ ਆ। ਅਤੇ ਤੁਸੀਂ ਵੀ ਇਸ ਨੂੰ ਜ਼ਰੂਰ ਬਣਾਉਣਾ ਅਤੇ ਖਾਣਾ। ਇਸ ਤਰੀਕੇ ਨਾਲ ਤੁਸੀਂ ਬਣਾਓਗੇ ਤਾਂ ਬਹੁਤ ਹੀ ਵਧੀਆ ਅਤੇ ਸਵਾਦ ਬਣੇਗਾ ਅਤੇ ਪੂਰਾ ਹੀ ਆਪਣਾ ਹਲਵਾਈ ਸਟਾਈਲ, ਰੈਸਟੋਰੈਂਟ ਸਟਾਈਲ, ਵਿਆਹ ਸ਼ਾਦੀ ਪਾਰਟੀਆਂ ਵਾਲਾ ਗਜਰੇਲਾ ਬਣ ਕੇ ਤਿਆਰ ਹੋਇਆ ਆ।
ਜੇ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਅਤੇ ਤੁਹਾਨੂੰ ਮੇਰੇ ਵੱਲੋਂ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ, ਮੁਬਾਰਕਾਂ ਹੋਣ ਜੀ। ਸਤਿ ਸ਼੍ਰੀ ਅਕਾਲ ਜੀ।